ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਦੁੱਧ ਵਿੱਚ ਖੰਡ ਪਾ ਕੇ ਕਦੇ ਵੀ ਨਹੀਂ ਪੀਓ। ਇਸ ਦੀ ਜਗ੍ਹਾ ਤੁਸੀਂ ਦੇਸੀ ਖੰਡ ਜਾਂ ਫਿਰ ਗੁੜ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 2, ਜੇਕਰ ਤੁਹਾਡੇ ਨੱਕ ਵਿੱਚੋਂ ਖੂਨ ਵਹਿਣ ਲੱਗੇ ਤਾਂ ਇੱਕ ਮਿੱਟੀ ਦੇ ਛੋਟੇ ਜਿਹੇ ਬਰਤਨ ਵਿੱਚ ਬਦਾਮ ਅਤੇ ਮਿਸ਼ਰੀ ਨੂੰ ਭਿਓ ਕੇ ਰੱਖ ਦਿਓ ਅਤੇ ਅਗਲੀ ਸਵੇਰ ਬਦਾਮ ਦੇ ਛਿਲਕੇ ਉਤਾਰ ਕੇ ਮਿਸ਼ਰੀ ਨਾਲ ਮਿਲਾ ਕੇ ਇਸ ਦਾ ਪੇਸਟ ਬਣਾ ਲਓ। ਸਵੇਰੇ ਖਾਲੀ ਪੇਟ ਇਸ ਦਾ ਇਸਤੇਮਾਲ ਕਰੋ, ਨੱਕ ਵਿੱਚੋਂ ਖੂਨ ਵਗਣ ਦੀ ਸਮੱਸਿਆ ਬਿਲਕੁਲ ਹੀ ਖਤਮ ਹੋ ਜਾਵੇਗੀ। ਨੰਬਰ 3, ਸਰਦੀ ਜ਼ੁਕਾਮ ਹੋਣ ਤੇ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਛਾਤੀ ਦੇ ਉੱਪਰ ਮਾਲਿਸ਼ ਕਰੋ ਅਤੇ ਨੱਕ ਦੇ ਵਿੱਚ ਵੀ ਸਰ੍ਹੋਂ ਦਾ ਤੇਲ ਪਾਓ। ਇਸ ਨਾਲ ਤੁਹਾਨੂੰ ਸਰਦੀ ਜ਼ੁਕਾਮ ਤੋਂ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 4, ਜੇਕਰ ਤੁਹਾਡੇ ਕੋਲ ਤੁਹਾਡੀ ਸੈਲਫ ਗਿੱਲੀ ਬਰਤਨਾਂ ਰੱਖਣ ਲਈ ਕੋਈ ਵੀ ਤੌਲੀਆ ਨਹੀਂ ਹੈ ਤਾਂ ਤੁਸੀਂ ਸਰ੍ਹਾਣੇ 'ਤੇ ਪਏ ਕਿਸੇ ਵੀ ਪੁਰਾਣੇ ਗਲਾਫ ਦਾ ਇਸਤੇਮਾਲ ਕਰ ਸਕਦੇ ਹੋ। ਇਹ ਆਪਣੇ ਅੰਦਰ ਪਾਣੀ ਨੂੰ ਬਹੁਤ ਜਲਦੀ ਸੋਖ ਲੈਂਦਾ ਹੈ। ਇਸ ਨਾਲ ਤੁਹਾਡੀ ਰਸੋਈ ਦੀ ਸੈਲਫ ਖਰਾਬ ਨਹੀਂ ਹੋਵੇਗੀ। ਨੰਬਰ 5, ਸੌਣ ਤੋਂ ਪਹਿਲਾਂ ਇੱਕ ਟੁਕੜਾ ਗੁੜ ਦਾ ਖਾਣ ਨਾਲ ਪੱਥਰੀ ਪਿਸ਼ਾਬ ਰਾਹੀਂ ਟੁੱਟ ਕੇ ਬਾਹਰ ਨਿਕਲ ਜਾਂਦੀ ਹੈ ਅਤੇ ਗੁੜ ਖਾਣ ਨਾਲ ਤੁਹਾਡੇ ਸੀਨੇ ਵਿੱਚ ਹੋਣ ਵਾਲੀ ਜਲਣ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 6, ਜਦੋਂ ਵੀ ਤੁਸੀਂ ਗੋਭੀ ਖਰੀਦਦੇ ਹੋ ਤਾਂ ਉਸ ਨੂੰ ਬਣਾਉਣ ਤੋਂ ਪਹਿਲਾਂ ਗੈਸ ਉੱਪਰ ਤੇਜ਼ ਕਰਕੇ ਉਸ ਉੱਪਰ ਗੋਭੀ ਦਾ ਫੁੱਲ ਰੱਖ ਦਿਓ, ਡੰਡੀ ਵਾਲੀ ਸਾਈਡ। ਇਸ ਤਰ੍ਹਾਂ ਕੁਝ ਸਮਾਂ ਉਸ ਨੂੰ ਉੱਪਰ ਰੱਖੋ ਤੇ ਫਿਰ ਜੋ ਉਸ ਵਿੱਚ ਫਲੋਂ ਉੱਪਰ ਰੱਖੋ ਤੇ ਫਿਰ ਹਿਲਾਓ ਨਾ ਤੁਸੀਂ। ਜੇਕਰ ਕੋਈ ਵੀ ਉਸ ਵਿੱਚ ਸੁੰਡ ਕੀੜਾ ਹੋਵੇਗਾ, ਉਹ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 7, ਜਾਮਣ ਦੇ ਬੀਜਾਂ ਨੂੰ ਬਰੀਕ ਪੀਸ ਕੇ ਦਹੀਂ ਦੇ ਨਾਲ ਸੇਵਨ ਕਰਨ ਨਾਲ ਪੇਟ ਦੀਆਂ ਸਾਰੀਆਂ ਪਰੇਸ਼ਾਨੀਆਂ ਠੀਕ ਹੋ ਜਾਂਦੀਆਂ ਹਨ। ਨੰਬਰ 8, ਜੇਕਰ ਤੁਸੀਂ ਕਿਤੇ ਬਾਹਰ ਘੁੰਮਣ ਲਈ ਜਾ ਰਹੇ ਹੋ ਤਾਂ ਆਪਣੇ ਦੰਦਾਂ ਵਾਲੇ ਬਰੱਸ਼ ਨੂੰ ਆਪਣੇ ਹੱਥਾਂ ਵਿੱਚ ਪਾਉਣ ਵਾਲੇ ਲਿਫਾਫੇ ਦੇ ਵਿੱਚ ਇੱਕ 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 ਕਰਕੇ ਪਾ ਲਓ। ਇਸ ਤਰ੍ਹਾਂ ਕਰਨ ਨਾਲ ਉਹ ਸਾਰੇ ਇੱਕ ਦੂਜੇ ਨਾਲ ਚਿਪਕਣਗੇ ਨਹੀਂ ਤੇ ਤੁਹਾਡੇ ਬਰੱਸ਼ ਆਪਣੇ ਆਪ ਸਾਫ਼ ਰਹਿਣਗੇ। ਨੰਬਰ 9, ਨਿੰਮ ਦਾ ਦਾਤਣ ਕਰਨ ਨਾਲ ਦੰਦਾਂ ਵਿੱਚ ਕਦੇ ਵੀ ਕੀੜਾ ਨਹੀਂ ਲੱਗਦਾ। ਨੰਬਰ 10, ਜੇਕਰ ਤੁਹਾਡੀ ਨੇਲ ਪੇਂਟ ਸੁੱਕ ਗਈ ਹੈ ਤਾਂ ਉਸ ਦਾ ਢੱਕਣ ਖੋਲ੍ਹ ਕੇ ਕੁਝ ਸਮੇਂ ਲਈ ਮਾਈਕ੍ਰੋਵੇਵ ਵਿੱਚ ਰੱਖ ਦਿਓ ਤੇ ਚਲਾ ਦਿਓ। ਫਿਰ ਕੁਝ ਸਮੇਂ ਬਾਅਦ ਉਸ ਨੂੰ ਬਾਹਰ ਕੱਢ ਲਓ। ਇਸ ਤਰੀਕੇ ਨਾਲ ਤੁਹਾਡੀ ਸੁੱਕੀ ਹੋਈ ਨੇਲ ਪੇਂਟ ਦੁਬਾਰਾ ਤੋਂ ਲਗਾਉਣ ਜੋਗੀ ਹੋ ਜਾਵੇਗੀ। ਨੰਬਰ 11, ਪਪੀਤੇ ਦੇ ਪੱਤਿਆਂ ਦਾ ਰਸ ਪੀਣ ਨਾਲ ਡੇਂਗੂ ਵਰਗੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 12, ਜੇਕਰ ਤੁਸੀਂ ਨੇਲ ਪੇਂਟ ਲਗਾਉਂਦੇ ਹੋ ਤਾਂ ਕਈ ਵਾਰ ਉਹ ਸਾਡੇ ਉਂਗਲਾਂ ਦੀਆਂ ਸਾਈਡਾਂ 'ਤੇ ਲੱਗ ਜਾਂਦੀ ਹੈ, ਜਿਸ ਨੂੰ ਉਤਾਰਨ ਲਈ ਬਹੁਤ ਮੁਸ਼ਕਿਲ ਹੁੰਦੀ ਹੈ। ਇਸ ਨਾਲ ਨੇਲ ਪੇਂਟ ਲਗਾਉਣ ਤੋਂ ਪਹਿਲਾਂ ਆਪਣੀਆਂ ਉਂਗਲਾਂ ਦੇ ਸਾਈਡਾਂ 'ਤੇ ਹਲਕੀ ਜਿਹੀ ਵੈਸਲੀਨ ਲਗਾ ਲਓ ਤੇ ਫਿਰ ਨੇਲ ਪੇਂਟ ਲਗਾਉਣ ਤੋਂ ਬਾਅਦ ਹੇਅਰ ਬੈਂਡਸ ਦੀ ਮਦਦ ਨਾਲ ਉਤਾਰ ਦਿਓ। ਨੰਬਰ 13, ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਖਾਣ ਨਾਲ ਗਲੇ ਵਿੱਚ ਇਨਫੈਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 14, ਜੇਕਰ ਤੁਹਾਡੀ ਅਲਮਾਰੀ ਦੇ ਪਿੱਛੇ ਬਹੁਤ ਜ਼ਿਆਦਾ ਗੰਦਗੀ ਹੈ ਤਾਂ ਤੁਸੀਂ ਹੈਂਗਰ ਦੀ ਦੋਨਾਂ ਸਾਈਡ 'ਤੇ ਇੱਕ ਇੱਕ ਜੁਰਾਬ ਚੜ੍ਹਾ ਲਓ। ਫਿਰ ਇਸ ਦੀ ਮਦਦ ਨਾਲ ਆਪਣੀ ਅਲਮਾਰੀ ਦੇ ਕੋਨੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰੋ, ਜਿਸ ਜਗ੍ਹਾ 'ਤੇ ਤੁਹਾਡਾ ਹੱਥ ਨਹੀਂ ਜਾ ਰਿਹਾ। ਨੰਬਰ 15, ਜੇਕਰ ਤੁਹਾਡਾ ਸਰੀਰ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਹੈ ਤਾਂ ਅਦਰਕ ਵਾਲੀ ਚਾਹ ਪੀਓ, ਬਹੁਤ ਹੀ ਜਲਦੀ ਆਰਾਮ ਮਿਲੇਗਾ। ਨੰਬਰ 15, ਸੌਰੀ 16, ਜੇਕਰ ਤੁਸੀਂ ਪਰਾਤ ਨੂੰ ਆਟਾ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਆਟਾ ਗੁੰਨ੍ਹਣ ਤੋਂ ਪਹਿਲਾਂ ਸਾਰੀ ਪਰਾਤ ਉੱਤੇ ਹਲਕਾ ਜਿਹਾ ਘਿਓ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਆਟਾ ਗੁੰਨ੍ਹਣ ਤੋਂ ਬਾਅਦ ਤੁਹਾਡੀ ਪਰਾਤ ਬਿਲਕੁਲ ਸਾਫ਼ ਹੀ ਰਹੇਗੀ, ਆਟਾ ਨਹੀਂ ਲੱਗੇਗਾ। ਨੰਬਰ 17, ਸਰਦੀਆਂ ਦੇ ਮੌਸਮ ਵਿੱਚ ਦਹੀਂ ਖਾਣ ਨਾਲੋਂ ਚੰਗਾ ਹੈ ਕਿ ਅਸੀਂ ਗਰਮ ਦੁੱਧ ਪੀਤਾ ਜਾਵੇ। ਨੰਬਰ 18, ਜੇਕਰ ਤੁਹਾਡੇ ਕੋਲ ਅੰਗੂਠਾ ਲਗਾਉਣ ਵਾਲਾ ਪੈਡ ਨਹੀਂ ਹੈ ਤਾਂ ਤੁਸੀਂ ਇੱਕ ਕਾਟਨ ਦਾ ਟੁਕੜਾ ਲੈ ਕੇ ਉਸ ਨੂੰ ਗੋਲ-ਗੋਲ ਕਰਕੇ ਇੱਕ ਡੱਬੀ ਵਿੱਚ ਪਾ ਲਓ। ਫਿਰ ਉਸ ਉੱਪਰ ਕੱਪੜੇ ਧੋਣ ਵਾਲਾ ਨੀਲ ਪਾ ਲਓ। ਉਸ ਤੋਂ ਉੱਪਰ ਫਿਰ ਇੱਕ ਆਪਣਾ ਅੰਗੂਠਾ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਿਨਾਂ ਪੈਸਾ ਖਰਚੇ ਕਿਤੇ ਵੀ ਕਾਗਜ਼ ਉੱਪਰ ਅੰਗੂਠਾ ਲਗਾ ਸਕਦੇ ਹੋ। ਨੰਬਰ 19, ਜ਼ਿਆਦਾ ਚਾਹ ਪੀਣ ਨਾਲ ਗੈਸ ਦੀ ਪ੍ਰੋਬਲਮ ਹੋ ਜਾਂਦੀ ਹੈ, ਇਸ ਲਈ ਚਾਹ ਜਿੰਨੀ ਵੀ ਹੋ ਸਕੇ ਘੱਟ ਹੀ ਪੀਵੋ। ਨੰਬਰ 20, ਜੇਕਰ ਤੁਸੀਂ ਹੱਥ ਵਾਲੇ ਚੁੱਕਰ ਦੀ ਮਦਦ ਨਾਲ ਪਿਆਜ਼ ਨੂੰ ਪੀਸ ਰਹੇ ਹੋ ਤਾਂ ਉਸ ਦੀ ਪੂਰੀ ਰੱਸੀ ਉੱਪਰ ਹਲਕੀ ਜਿਹੀ ਵੈਸਲੀਨ ਲਗਾ ਲਓ। ਇਸ ਤਰ੍ਹਾਂ ਨਾਲ ਉਸ ਦੀ ਰੱਸੀ ਬਹੁਤ ਹੀ ਆਸਾਨੀ ਦੇ ਨਾਲ ਵਧੀ ਜਾਵੇਗੀ, ਜਿਸ ਨਾਲ ਤੁਸੀਂ ਕੋਈ ਵੀ ਚੀਜ਼ ਗ੍ਰੈਂਡ ਕਰ ਸਕਦੇ ਹੋ। ਨੰਬਰ 21, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 22, ਸਭ ਕੁਝ ਪਾ ਕੇ ਵੀ ਜੇਕਰ ਤੁਹਾਡਾ ਮਨ ਸੰਤੁਸ਼ਟ ਅਸੁਣਤ ਨਹੀਂ ਹੈ ਤਾਂ ਸਮਝ ਲਓ ਕਿ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਨੰਬਰ 23, ਜੇਕਰ ਤੁਹਾਡਾ ਨੱਕ ਬੰਦ ਹੋ ਜਾਂਦਾ ਹੈ ਤਾਂ ਆਪਣੇ ਨੱਕ ਨੂੰ ਗੁੜ ਦੀ ਧੂਣੀ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਨੱਕ ਮਿੰਟਾਂ ਵਿੱਚ ਹੀ ਖੁੱਲ੍ਹ ਜਾਵੇਗਾ। ਨੰਬਰ 24, ਵਿਸ਼ਵਾਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਮੈਂ ਚਾਹਾਂਗਾ ਰੱਬ ਉਹੀ ਕਰੇਗਾ, ਸਗੋਂ ਇਹ ਹੁੰਦਾ ਹੈ ਕਿ ਰੱਬ ਉਹੀ ਕਰੇਗਾ ਜੋ ਮੇਰੇ ਲਈ ਸਹੀ ਹੈ। ਨੰਬਰ 25, ਜੇਕਰ ਚੌਲ ਖਾਣ ਨਾਲ ਤੁਹਾਨੂੰ ਬਦਹਜ਼ਮੀ ਦੀ ਸਮੱਸਿਆ ਰਹਿੰਦੀ ਹੈ ਤਾਂ ਥੋੜ੍ਹਾ ਜਿਹਾ ਨਿੰਬੂ ਦਾ ਅਚਾਰ ਚੱਟ ਲਵੋ, ਤੁਹਾਡੀ ਇਹ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 26, ਹਰ ਦਿਨ ਚੰਗਾ ਨਹੀਂ ਹੋ ਸਕਦਾ, ਪਰ ਹਰ ਦਿਨ ਵਿੱਚ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ ਹੈ। ਨੰਬਰ 27, ਬੱਚਿਆਂ ਨੂੰ ਰੋਜ਼ਾਨਾ ਕਿਸ਼ਮਿਸ਼ ਖਵਾਉਣ ਨਾਲ ਉਹਨਾਂ ਦਾ ਸਰੀਰ ਤੰਦਰੁਸਤ ਰਹਿੰਦਾ ਹੈ। ਨੰਬਰ 28, ਜਦੋਂ ਬੇਰੁਜ਼ਗਾਰੀ ਦਰਵਾਜ਼ੇ ਤੋਂ ਅੰਦਰ ਆਉਂਦੀ ਹੈ ਤਾਂ ਫਿਰ ਪਿਆਰ, ਦੋਸਤੀ, ਰਿਸ਼ਤੇਦਾਰ ਇਹ ਸਭ ਖਿੜਕੀ ਤੋਂ ਹੀ ਬਾਹਰ ਚਲੇ ਜਾਂਦੇ ਹਨ। ਨੰਬਰ 29, ਜੋ ਔਰਤਾਂ ਸਰਦੀਆਂ ਵਿੱਚ ਦੁੱਧ ਵਿੱਚ ਜੈਤੂਨ ਦਾ ਤੇਲ ਮਿਲਾ ਕੇ ਆਪਣੇ ਚਿਹਰੇ 'ਤੇ ਮਸਾਜ ਕਰਦੀਆਂ ਹਨ, ਉਹਨਾਂ ਦਾ ਚਿਹਰਾ ਸੌਫਟ ਅਤੇ ਚਮਕਦਾਰ ਬਣਿਆ ਰਹਿੰਦਾ ਹੈ। ਨੰਬਰ 30, ਜ਼ਿੰਦਗੀ ਵਿੱਚ ਕੋਈ ਤੁਹਾਡਾ ਸਾਥ ਦੇਵੇ ਜਾਂ ਨਾ ਦੇਵੇ, ਖੁਦ ਹੀ ਅੱਗੇ ਵੱਧਦੇ ਰਹੋ, ਕਿਉਂਕਿ ਖੁਦ ਤੋਂ ਵੱਡਾ ਕੋਈ ਤੁਹਾਡਾ ਹਮਸਫਰ ਨਹੀਂ ਹੁੰਦਾ। ਨੰਬਰ 31, ਜੇਕਰ ਤੁਸੀਂ ਤਿਲ ਦੇ ਤੇਲ ਵਿੱਚ ਲਸਣ ਦੀਆਂ ਕੁਝ ਕਲੀਆਂ ਪੀਸ ਕੇ ਸਰੀਰ ਦੇ ਉੱਪਰ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਠੰਡ, ਜ਼ੁਕਾਮ, ਖਾਂਸੀ, ਬਲਗਮ ਅਤੇ ਹੱਡੀਆਂ ਦੇ ਦਰਦ ਵਰਗੀਆਂ ਸਮੱਸਿਆ ਤੋਂ ਆਰਾਮ ਮਿਲਦਾ ਹੈ। ਨੰਬਰ 32, ਬੜਾ ਹੀ ਮਜ਼ਬੂਤ ਕਰ ਲਿਆ ਹੁਣ ਮੈਂ ਖੁਦ ਨੂੰ, ਹੁਣ ਆਪਣੇ ਦੀ ਦਗਾ ਦੇਣ ਦਾ ਕੋਈ ਫਰਕ ਨਹੀਂ ਪੈਂਦਾ। ਨੰਬਰ 33, ਬੱਚਿਆਂ ਨੂੰ ਖਾਲੀ ਪੇਟ ਦਹੀਂ ਖਵਾਉਣ ਨਾਲ ਉਹਨਾਂ ਦਾ ਦਿਮਾਗ ਤੇਜ਼ ਹੋ ਜਾਂਦਾ ਹੈ ਅਤੇ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ 34, ਮੁਸਕਰਾਹਟ ਝੂਠੀ ਵੀ ਹੁੰਦੀ ਹੈ ਜਨਾਬ, ਕਿਸੇ ਇਨਸਾਨ ਨੂੰ ਦੇਖਣ ਦੀ ਬਜਾਏ ਉਸਨੂੰ ਸਮਝਣਾ ਸਿੱਖੋ। ਨੰਬਰ 35, ਸਰਦੀਆਂ ਵਿੱਚ ਨਾਰੀਅਲ ਦੇ ਤੇਲ ਦਾ ਇਸਤੇਮਾਲ ਕਰਨ ਨਾਲ ਸਕਿਨ ਦੀ ਖੁਸ਼ਕੀ ਨੂੰ ਘੱਟ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਨੰਬਰ 36, ਆਦਤ ਬਣਾ ਲਈ ਹੈ ਮੈਂ ਆਪਣੇ ਆਪ ਨੂੰ ਤਕਲੀਫ ਦੇਣ ਦੀ, ਤਾਂ ਕਿ ਜਦੋਂ ਕੋਈ ਆਪਣਾ ਤਕਲੀਫ ਦੇਵੇ ਤਾਂ ਫਿਰ ਜ਼ਿਆਦਾ ਦੁੱਖ ਨਾ ਹੋਵੇ। ਨੰਬਰ 37।
ਗੁੜ ਦੇ ਚਾਵਲ ਖਾਣ ਨਾਲ ਕਦੇ ਵੀ ਖਾਂਸੀ ਅਤੇ ਗਲੇ ਦੀ ਖਰਾਸ਼ ਵਰਗੀ ਦਿੱਕਤ ਨਹੀਂ ਹੁੰਦੀ। ਨੰਬਰ 38, ਅੱਖਾਂ ਬੰਦ ਕਰ ਲੈਣ ਨਾਲ ਮੁਸੀਬਤ ਤੋਂ ਬਚਿਆ ਨਹੀਂ ਜਾ ਸਕਦਾ ਤੇ ਜਦੋਂ ਤੱਕ ਮੁਸੀਬਤ ਨਾ ਆਵੇ ਤਾਂ ਅੱਖਾਂ ਵੀ ਨਹੀਂ ਖੁੱਲ੍ਹਦੀਆਂ। ਨੰਬਰ 39, ਘਰ ਵਿੱਚ ਟੁੱਟੇ-ਫੁੱਟੇ ਬਰਤਨਾਂ ਦਾ ਇਸਤੇਮਾਲ ਕਰਨ ਨਾਲ ਘਰ ਵਿੱਚ ਗਰੀਬੀ ਆ ਜਾਂਦੀ ਹੈ। ਨੰਬਰ 40, ਇਹ ਦੋਵੇਂ ਪ੍ਰੀਖਿਆ ਜ਼ਰੂਰ ਪਾਸ ਹੋਣੀਆਂ ਚਾਹੀਦੀਆਂ ਹਨ, ਸੁੱਖ ਵਿੱਚ ਨਿਮਰਤਾ ਤੇ ਦੁੱਖ ਵਿੱਚ ਸਬਰ ਦੀ। ਨੰਬਰ 41, ਜੇਕਰ ਤੁਸੀਂ ਆਪਣਾ ਮੋਟਾਪਾ ਘੱਟ ਕਰਨਾ ਚਾਹੁੰਦੇ ਹੋ ਤਾਂ ਮੇਥੀ, ਮਸਾਲਾ, ਮੈਦਾ ਅਤੇ ਤੇਲ ਤੋਂ ਬਣੇ ਹੋਏ ਪਕਵਾਨਾਂ ਦਾ ਸੇਵਨ ਬਿਲਕੁਲ ਵੀ ਨਾ ਕਰਿਆ ਕਰੋ। ਨੰਬਰ 42, ਇਹ ਜ਼ਰੂਰੀ ਨਹੀਂ ਕਿ ਹਰ ਤੋਹਫ਼ਾ ਕੋਈ ਚੀਜ਼ ਹੀ ਹੋਵੇ, ਪਿਆਰ, ਪਰਵਾਹ ਤੇ ਇੱਜ਼ਤ ਵੀ ਬੜੇ ਸੋਹਣੇ ਤੋਹਫ਼ੇ ਹੁੰਦੇ ਨੇ। ਨੰਬਰ 43, ਜੇਕਰ ਜ਼ੁਕਾਮ ਨਾਲ ਸਿਰ ਦਰਦ ਹੋ ਰਿਹਾ ਹੈ ਤਾਂ ਗਰਮ ਪਾਣੀ ਵਿੱਚ ਨਮਕ ਮਿਲਾ ਕੇ ਪੈਰ ਧੋਣ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ। ਹਾਂਜੀ, ਵੀਡੀਓ ਬਣਾਉਣ ਵਿੱਚ, ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।